ਸਤਿ ਸ੍ਰੀ ਅਕਾਲ ਦੋਸਤੋ, Ptet ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਅੱਜ ਦਾ ਸਾਡਾ ਟੌਪਿਕ ਹੈ ਜੀ ਰਾਜ ਸਰਕਾਰ, ਜੋ ਕਿ ਨਾਗਰਿਕ ਸ਼ਾਸਤਰ ਦੇ ਨਾਲ ਸੰਬੰਧ ਰੱਖਦਾ ਹੈ ਔਰ ਸਾਡੇ Ptet ਦੇ ਸਿਲੇਬਸ ਦੇ ਵਿੱਚ ਹੈ। ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ ਟੌਪਿਕ ਜਿਹੜੇ ਡਿਸਕਸ ਕਰਕੇ YouTube channel ਦੇ ਉੱਤੇ ਅਪਲੋਡ ਕੀਤੇ ਹੋਏ ਨੇ, ਜਿਨ੍ਹਾਂ ਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਤੁਸੀਂ ਵੇਖ ਸਕਦੇ ਹੋ ਔਰ Ptet ਦੀ ਤਿਆਰੀ ਦੇ ਵਿੱਚ ਸਹਾਇਤਾ ਜਿਹੜੀ ਉਹ ਲੈ ਸਕਦੇ ਹੋ। ਦੋਸਤੋ, ਭਾਰਤ ਦੇ ਵਿੱਚ ਸੰਘਾਤਮਕ ਸ਼ਾਸਨ ਪ੍ਰਣਾਲੀ ਦੀ ਸਥਾਪਨਾ ਕੀਤੀ ਗਈ ਹੈ। ਸੰਘਾਤਮਕ ਪ੍ਰਣਾਲੀ ਦੇ ਵਿੱਚ ਸਰਕਾਰਾਂ ਦੋ ਵੱਖ-ਵੱਖ ਪੱਧਰਾਂ ਤੇ ਕੰਮ ਕਰਦੀਆਂ ਹਨ, ਕੇਂਦਰੀ ਅਤੇ ਰਾਜ ਪੱਧਰ ਤੇ। ਸੰਘੀ ਜਾਂ ਕੇਂਦਰੀ ਸਰਕਾਰ ਸਮੁੱਚੇ ਦੇਸ਼ ਦਾ ਸ਼ਾਸਨ ਪ੍ਰਬੰਧ ਚਲਾਉਂਦੀ ਹੈ। ਰਾਜ ਸਰਕਾਰਾਂ ਆਪਣੇ ਨਿਸ਼ਚਿਤ ਖੇਤਰ ਦੇ ਵਿੱਚ ਸ਼ਾਸਨ ਪ੍ਰਬੰਧ ਜਿਹੜਾ ਉਹ ਕਰਦੀਆਂ ਨੇ। ਭਾਰਤੀ ਸੰਵਿਧਾਨ ਦੁਆਰਾ ਕੇਂਦਰ ਅਤੇ ਰਾਜ ਸਰਕਾਰਾਂ ਵਿੱਚ ਸ਼ਕਤੀਆਂ ਦੀ ਜਿਹੜੀ ਉਹ ਵੰਡ ਕੀਤੀ ਗਈ ਹੈ। ਕੇਂਦਰੀ ਸੂਚੀ ਵਿੱਚ ਕੇਂਦਰ ਸਰਕਾਰ ਜਿਹੜੀ ਹੈ ਕੇਂਦਰੀ ਸੂਚੀ ਤੇ ਕਾਨੂੰਨ ਬਣਾ ਸਕਦੀ ਹੈ, ਰਾਜ ਸਰਕਾਰਾਂ ਰਾਜ ਸੂਚੀ ਤੇ ਕਾਨੂੰਨ ਬਣਾ ਸਕਦੀਆਂ ਨੇ ਔਰ ਸਮਵਰਤੀ ਸੂਚੀ ਦੇ ਉੱਤੇ ਦੋਵੇਂ ਜਿਹੜੇ ਨੇ ਕਾਨੂੰਨ ਬਣਾ ਸਕਦੇ ਨੇ। ਸੋ ਅੱਜ ਦੇ ਟੌਪਿਕ ਦੇ ਵਿੱਚ ਅਸੀਂ ਰਾਜ ਸਰਕਾਰ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਉੱਤਰ ਕਰਾਂਗੇ ਜੀ। ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ, ਭਾਰਤ ਵਿੱਚ ਕੁੱਲ ਕਿੰਨੇ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਹਨ? ਉੱਤਰ ਹੈ ਜੀ ਉਨੱਤੀ ਰਾਜ ਅਤੇ ਸੱਤ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਹਨ ਭਾਰਤ ਦੇ ਵਿੱਚ। ਨੰਬਰ ਦੋ ਉੱਤੇ ਹੈ ਜੀ, ਰਾਜ ਸਰਕਾਰ ਦੇ ਮੁੱਖ ਅੰਗ ਕਿਹੜੇ ਹਨ? ਉੱਤਰ ਹੈ ਜੀ ਵਿਧਾਨ ਪਾਲਿਕਾ, ਜਿਸ ਦਾ ਕੰਮ ਹੈ ਕਾਨੂੰਨ ਬਣਾਉਣਾ, ਕਾਰਜਪਾਲਿਕਾ ਕਾਨੂੰਨ ਲਾਗੂ ਕਰਦੀ ਹੈ ਜੀ, ਔਰ ਨਿਆਂਪਾਲਿਕਾ ਜਿਹੜੀ ਹੈ ਕਾਨੂੰਨਾਂ ਦੀ ਉਲੰਘਣਾ ਕਰਨ ਵਾਲੇ ਨੂੰ ਸਜ਼ਾ ਦਿੰਦੀ ਹੈ ਔਰ ਸਾਡੇ ਜਿਹੜੇ ਅਧਿਕਾਰਾਂ ਦੀ ਰੱਖਿਆ ਕਰਦੀ ਹੈ। ਸੋ ਰਾਜ ਸਰਕਾਰ ਦੇ ਮੁੱਖ ਅੰਗ ਨੇ ਜੀ ਵਿਧਾਨ ਪਾਲਿਕਾ, ਕਾਰਜਪਾਲਿਕਾ ਅਤੇ ਨਿਆਂਪਾਲਿਕਾ। ਪ੍ਰਸ਼ਨ ਨੰਬਰ ਤਿੰਨ, ਰਾਜ ਸੂਚੀ ਵਿੱਚ ਕਿੰਨੇ ਵਿਸ਼ੇ ਸ਼ਾਮਲ ਹਨ? ਉੱਤਰ ਹੈ ਜੀ ਛਿਆਹਠ ਵਿਸ਼ੇ ਜਿਹੜੇ ਨੇ ਉਹ ਰਾਜ ਸੂਚੀ ਵਿੱਚ ਸ਼ਾਮਲ ਨੇ, ਸਤਾਨਵੇਂ ਵਿਸ਼ੇ ਕੇਂਦਰੀ ਸੂਚੀ ਵਿੱਚ ਤੇ ਸੰਤਾਲੀ ਵਿਸ਼ੇ ਜਿਹੜੇ ਨੇ ਉਹ ਸਮਵਰਤੀ ਸਮਵਰਤੀ ਸੂਚੀ ਦੇ ਵਿੱਚ ਸ਼ਾਮਲ ਹਨ। ਪ੍ਰਸ਼ਨ ਨੰਬਰ ਚਾਰ, ਵਿਧਾਨ ਪਾਲਿਕਾ ਦੇ ਕਿੰਨੇ ਸਦਨ ਹੁੰਦੇ ਹਨ? ਉੱਤਰ ਹੈ ਜੀ ਦੋ ਸਦਨ ਹੁੰਦੇ ਨੇ ਜੀ, ਵਿਧਾਨ ਸਭਾ ਹੇਠਲਾ ਸਦਨ ਤੇ ਵਿਧਾਨ ਪਰਿਸ਼ਦ ਉੱਪਰਲਾ ਸਦਨ। ਵਿਧਾਨ ਸਭਾ ਦੇ ਜਿਹੜੇ ਮੈਂਬਰਾਂ ਦੀ ਚੋਣ ਹੈ ਉਹ ਸਿੱਧੀ ਲੋਕਾਂ ਦੇ ਦੁਆਰਾ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਐਮ ਐਲ ਏ ਕਿਹਾ ਜਾਂਦਾ ਹੈ, ਔਰ ਵਿਧਾਨ ਪਰਿਸ਼ਦ ਦੀ ਜਿਹੜੀ ਚੋਣ ਹੈ ਉਹ ਅਪਰਤੱਖ ਰੂਪ ਦੇ ਵਿੱਚ ਕੀਤੀ ਜਾਂਦੀ ਹੈ। ਪ੍ਰਸ਼ਨ ਨੰਬਰ ਪੰਜ, ਪੰਜਾਬ ਵਿੱਚ ਕਿੰਨੇ ਸਦਨੀ ਵਿਧਾਨ ਪਾਲਿਕਾ ਹੈ? ਉੱਤਰ ਹੈ ਜੀ ਇੱਕ ਸਦਨੀ ਵਿਧਾਨ ਪਾਲਿਕਾ। ਪ੍ਰਸ਼ਨ ਨੰਬਰ ਛੇ, ਭਾਰਤ ਦੇ ਕਿਹੜੇ-ਕਿਹੜੇ ਰਾਜ ਵਿੱਚ ਦੋ ਸਦਨੀ ਵਿਧਾਨ ਪਾਲਿਕਾ ਹੈ? ਉੱਤਰ ਹੈ ਜੀ ਆਂਧਰਾ ਪ੍ਰਦੇਸ਼, ਤੇਲੰਗਾਨਾ, ਬਿਹਾਰ, ਜੰਮੂ ਕਸ਼ਮੀਰ, ਉੱਤਰ ਪ੍ਰਦੇਸ਼, ਕਰਨਾਟਕ, ਮਹਾਰਾਸ਼ਟਰ। ਇਹਨਾਂ ਸੱਤ ਰਾਜਾਂ ਦੇ ਵਿੱਚ ਦੋ ਸਦਨੀ ਵਿਧਾਨ ਪਾਲਿਕਾ ਹੈ।
ਪ੍ਰਸ਼ਨ ਨੰਬਰ ਸੱਤ, ਸੰਵਿਧਾਨ ਦੁਆਰਾ ਵਿਧਾਨ ਪਾਲਿਕਾ ਦੇ ਮੈਂਬਰਾਂ ਦੀ ਵੱਧ ਤੋਂ ਵੱਧ ਅਤੇ ਘੱਟ ਤੋਂ ਘੱਟ ਕਿੰਨੀ ਗਿਣਤੀ ਮਿੱਥੀ ਗਈ ਹੈ? ਉੱਤਰ ਹੈ ਜੀ ਘੱਟੋ ਘੱਟ ਸੱਠ ਅਤੇ ਵੱਧ ਤੋਂ ਵੱਧ ਪੰਜ ਸੌ ਜਿਹੜੀ ਗਿਣਤੀ ਉਹ ਮਿੱਥੀ ਗਈ ਹੈ। ਪ੍ਰਸ਼ਨ ਨੰਬਰ ਅੱਠ, ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਕਿੰਨੀ ਹੈ? ਉੱਤਰ ਹੈ ਜੀ ਇੱਕ ਸੌ ਸਤਾਰਾਂ। ਪ੍ਰਸ਼ਨ ਨੰਬਰ ਨੌ, ਵਿਧਾਨ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੀ ਅਤੇ ਵਿਧਾਨ ਪਰਿਸ਼ਦ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਉੱਤਰ ਹੈ ਜੀ ਵਿਧਾਨ ਸਭਾ ਦੇ ਲਈ ਘੱਟੋ ਘੱਟ ਪੱਚੀ ਸਾਲ ਅਤੇ ਵਿਧਾਨ ਪਰਿਸ਼ਦ ਦੇ ਲਈ ਜਿਹੜੀ ਉਮਰ ਹੈ ਉਹ ਘੱਟੋ ਘੱਟ ਤੀਹ ਸਾਲ ਹੋਣੀ ਚਾਹੀਦੀ ਹੈ। ਪ੍ਰਸ਼ਨ ਨੰਬਰ ਦਸ, ਕਿਹੜਾ ਸਦਨ ਸਥਾਈ ਹੁੰਦਾ ਹੈ? ਉੱਤਰ ਹੈ ਜੀ ਵਿਧਾਨ ਪਰਿਸ਼ਦ, ਜਿਸ ਦਾ ਕਾਰਜਕਾਲ ਛੇ ਸਾਲ ਹੁੰਦਾ ਹੈ, ਸਥਾਈ ਸਦਨ ਹੁੰਦਾ ਹੈ। ਇਸ ਦੇ ਇੱਕ ਬਟਾ ਤਿੰਨ ਮੈਂਬਰ ਹਰ ਦੋ ਸਾਲ ਬਾਅਦ ਰਿਟਾਇਰ ਹੋ ਜਾਂਦੇ ਹਨ। ਪ੍ਰਸ਼ਨ ਨੰਬਰ ਗਿਆਰਾਂ, ਵਿਧਾਨ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਉੱਤਰ ਹੈ ਜੀ ਪੰਜ ਸਾਲ ਇਸ ਦਾ ਕਾਰਜਕਾਲ ਹੁੰਦਾ ਹੈ, ਪਰ ਰਾਜਪਾਲ ਇਸ ਨੂੰ ਕਾਰਜਕਾਲ ਤੋਂ ਪਹਿਲਾਂ ਭੰਗ ਕਰ ਸਕਦਾ ਹੈ ਔਰ ਰਾਸ਼ਟਰਪਤੀ ਜਿਹੜਾ ਸੰਕਟਕਾਲ ਸਮੇਂ ਦੇ ਦੌਰਾਨ ਇਸ ਦੀ ਜਿਹੜੀ ਮਿਆਦ ਹੈ ਇੱਕ ਸਾਲ ਵਧਾ ਵੀ ਸਕਦਾ ਹੈ। ਪ੍ਰਸ਼ਨ ਨੰਬਰ ਬਾਰਾਂ, ਵਿਧਾਨ ਪਰਿਸ਼ਦ ਦੇ ਮੈਂਬਰਾਂ ਦੀ ਗਿਣਤੀ ਘੱਟੋ ਘੱਟ ਕਿੰਨੀ ਨਿਸ਼ਚਿਤ ਕੀਤੀ ਗਈ ਹੈ? ਉੱਤਰ ਹੈ ਜੀ ਚਾਲੀ ਜਿਹੜੀ ਗਿਣਤੀ ਨਿਸ਼ਚਿਤ ਕੀਤੀ ਗਈ ਹੈ, ਪਰ ਵਿਧਾਨ ਸਭਾ ਦੇ ਮੈਂਬਰਾਂ ਦੇ ਇੱਕ ਬਟਾ ਇੱਕ ਤਿਹਾਈ ਤੋਂ ਵੱਧ, ਇੱਕ ਬਟਾ ਤਿੰਨ ਤੋਂ ਵੱਧ ਨਹੀਂ ਹੋਣੀ ਚਾਹੀਦੀ। ਪ੍ਰਸ਼ਨ ਨੰਬਰ ਤੇਰਾਂ, ਰਾਜ ਦੀ ਵਿਧਾਨ ਪਾਲਿਕਾ ਕਿਹੜੇ ਵਿਸ਼ਿਆਂ ਉੱਤੇ ਕਾਨੂੰਨ ਬਣਾ ਸਕਦੀ ਹੈ? ਉੱਤਰ ਹੈ ਜੀ ਰਾਜ ਸੂਚੀ ਅਤੇ ਸਮਵਰਤੀ ਸੂਚੀ ਦੇ ਉੱਤੇ ਰਾਜ ਵਿਧਾਨ ਪਾਲਿਕਾ ਕਾਨੂੰਨ ਬਣਾ ਸਕਦੀ ਹੈ। ਪ੍ਰਸ਼ਨ ਨੰਬਰ ਚੌਦਾਂ, ਵਿਧਾਨ ਸਭਾ ਦੁਆਰਾ ਪਾਸ ਕੀਤਾ ਧਨ ਬਿੱਲ ਵਿਧਾਨ ਪਰਿਸ਼ਦ ਦੁਆਰਾ ਕਿੰਨੇ ਦਿਨਾਂ ਵਿੱਚ ਵਾਪਸ ਭੇਜਣਾ ਹੁੰਦਾ ਹੈ? ਉੱਤਰ ਹੈ ਜੀ ਚੌਦਾਂ ਦਿਨ ਦੇ ਵਿੱਚ ਜਿਹੜਾ ਵਾਪਸ ਭੇਜਣਾ ਜ਼ਰੂਰੀ ਹੁੰਦਾ ਹੈ। ਪ੍ਰਸ਼ਨ ਨੰਬਰ ਪੰਦਰਾਂ, ਵਿਧਾਨ ਸਭਾ ਦੀ ਕਾਰਵਾਈ ਆਰੰਭ ਕਰਨ ਲਈ ਕਿੰਨੇ ਮੈਂਬਰਾਂ ਦਾ ਹੋਣਾ ਜ਼ਰੂਰੀ ਹੈ? ਉੱਤਰ ਹੈ ਜੀ ਇੱਕ ਬਟਾ ਦਸ ਭਾਗ ਮੈਂਬਰਾਂ ਦਾ ਹੋਣਾ ਜ਼ਰੂਰੀ ਹੈ। ਪ੍ਰਸ਼ਨ ਨੰਬਰ ਸੋਲਾਂ, ਵਿਧਾਨ ਸਭਾ ਦੇ ਕਿਸੇ ਮੈਂਬਰ ਦੇ ਕਿੰਨੇ ਦਿਨ ਗੈਰ ਹਾਜ਼ਰ ਰਹਿਣ ਤੇ ਉਸ ਦਾ ਪਦ ਖਾਲੀ ਕਰਾਰ ਦਿੱਤਾ ਜਾ ਸਕਦਾ ਹੈ? ਉੱਤਰ ਹੈ ਜੀ ਸੱਠ ਦਿਨ। ਜੇ ਕੋਈ ਮੈਂਬਰ ਜਿਹੜਾ ਹੈ ਵਿਧਾਨ ਸਭਾ ਦੀ ਆਗਿਆ ਤੋਂ ਬਿਨਾਂ ਗੈਰ ਹਾਜ਼ਰ ਰਹਿੰਦਾ ਹੈ ਤਾਂ ਉਸ ਦਾ ਜਿਹੜਾ ਪਦ ਹੈ ਉਹ ਖਾਲੀ ਕਰਾਰ ਦਿੱਤਾ ਜਾਂਦਾ ਹੈ। ਪ੍ਰਸ਼ਨ ਨੰਬਰ ਸਤਾਰਾਂ, ਕਿਹੜਾ ਬਿੱਲ ਕੇਵਲ ਵਿਧਾਨ ਸਭਾ ਵਿੱਚ ਹੀ ਪੇਸ਼ ਕੀਤਾ ਜਾ ਸਕਦਾ ਹੈ? ਉੱਤਰ ਹੈ ਜੀ ਧਨ ਬਿੱਲ ਜਾਂ ਬਜਟ ਹੈ ਜਿਹੜਾ ਉਹ ਸਿਰਫ ਵਿਧਾਨ ਸਭਾ ਦੇ ਵਿੱਚ ਹੀ ਪੇਸ਼ ਕੀਤਾ ਜਾ ਸਕਦਾ। ਪ੍ਰਸ਼ਨ ਨੰਬਰ ਅਠਾਰਾਂ, ਮੰਤਰੀ ਪਰਿਸ਼ਦ ਆਪਣੇ ਕੰਮਾਂ ਪ੍ਰਤੀ ਕਿਸ ਨੂੰ ਉੱਤਰਦਾਈ ਹੈ? ਉੱਤਰ ਹੈ ਜੀ ਵਿਧਾਨ ਸਭਾ ਨੂੰ। ਅੱਗੇ ਹੈ ਜੀ ਪ੍ਰਸ਼ਨ ਨੰਬਰ ਉੱਨੀ, ਸੰਵਿਧਾਨ ਦੇ ਕਿਸ ਅਨੁਛੇਦ ਵਿੱਚ ਮੰਤਰੀ ਪਰਿਸ਼ਦ ਦੀ ਵਿਵਸਥਾ ਕੀਤੀ ਗਈ ਹੈ? ਉੱਤਰ ਹੈ ਜੀ ਅਨੁਛੇਦ ਇੱਕ ਸੌ ਤਰੇਹਠ ਦੇ ਵਿੱਚ ਮੰਤਰੀ ਪਰਿਸ਼ਦ ਦੀ ਵਿਵਸਥਾ ਜਿਹੜੀ ਉਹ ਕੀਤੀ ਗਈ ਹੈ। ਪ੍ਰਸ਼ਨ ਨੰਬਰ ਵੀਹ, ਮੰਤਰੀ ਪਰਿਸ਼ਦ ਦਾ ਮੁਖੀਆ ਕੌਣ ਹੁੰਦਾ ਹੈ? ਉੱਤਰ ਹੈ ਜੀ ਮੁੱਖ ਮੰਤਰੀ। ਪ੍ਰਸ਼ਨ ਨੰਬਰ ਇੱਕੀ, ਮੁੱਖ ਮੰਤਰੀ ਦੀ ਨਿਯੁਕਤੀ ਕੌਣ ਕਰਦਾ ਹੈ? ਉੱਤਰ ਹੈ ਜੀ ਰਾਜਪਾਲ ਜਿਹੜਾ ਮੁੱਖ ਮੰਤਰੀ ਦੀ ਨਿਯੁਕਤੀ ਕਰਦਾ ਹੈ, ਪਰ ਉਹ ਆਪਣੀ ਮਰਜ਼ੀ ਦੇ ਨਾਲ ਨਿਯੁਕਤੀ ਨਹੀਂ ਕਰ ਸਕਦਾ। ਵਿਧਾਨ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਜਿਹੜਾ ਨੇਤਾ ਹੁੰਦਾ ਹੈ, ਬਹੁਮਤ ਜਿਹੜਾ ਦਲ ਪ੍ਰਾਪਤ ਕਰਦਾ ਹੈ, ਉਸਦੇ ਨੇਤਾ ਨੂੰ ਜਿਹੜਾ ਹੈ ਰਾਜਪਾਲ ਮੁੱਖ ਮੰਤਰੀ ਨਿਯੁਕਤ ਕਰਦਾ ਹੈ। ਪ੍ਰਸ਼ਨ ਨੰਬਰ ਬਾਈ, ਜੇ ਕਿਸੇ ਅਜਿਹੇ ਵਿਅਕਤੀ ਨੂੰ ਮੰਤਰੀ ਨਿਯੁਕਤ ਕੀਤਾ ਜਾਵੇ ਜੋ ਕਿਸੇ ਸਦਨ ਦਾ ਮੈਂਬਰ ਨਾ ਹੋਵੇ ਤਾਂ ਉਸ ਨੂੰ ਕਿੰਨੇ ਸਮੇਂ ਵਿੱਚ ਇੱਕ ਸਦਨ ਦਾ ਮੈਂਬਰ ਬਣਨਾ ਪੈਂਦਾ ਹੈ? ਛੇ ਮਹੀਨੇ ਦੇ ਵਿੱਚ। ਮੰਤਰੀ ਬਣਨ ਲਈ ਇਹ ਜ਼ਰੂਰੀ ਹੈ ਕਿ ਦੋਨਾਂ ਸਦਨਾਂ ਦੇ ਵਿੱਚੋਂ ਉਹ ਵਿਅਕਤੀ ਕਿਸੇ ਇੱਕ ਸਦਨ ਦਾ ਮੈਂਬਰ ਜ਼ਰੂਰ ਹੋਵੇ, ਪਰ ਜੇ ਉਹ ਕਿਸੇ ਵੀ ਸਦਨ ਦਾ ਮੈਂਬਰ ਨਹੀਂ, ਵਿਧਾਨ ਪਰਿਸ਼ਦ ਦਾ ਜਾਂ ਵਿਧਾਨ ਸਭਾ ਦਾ, ਤਾਂ ਛੇ ਮਹੀਨੇ ਦੇ ਵਿੱਚ ਉਸਨੂੰ ਕਿਸੇ ਇੱਕ ਸਦਨ ਦਾ ਮੈਂਬਰ ਉਹ ਬਣਨਾ ਪੈਂਦਾ ਹੈ। ਪ੍ਰਸ਼ਨ ਨੰਬਰ ਤੇਈ, ਦੋ ਹਜ਼ਾਰ ਚਾਰ ਦੀ ਸੰਵਿਧਾਨਕ ਸੋਧ ਰਾਹੀਂ ਮੰਤਰੀ ਪਰਿਸ਼ਦ ਵਿੱਚ ਮੰਤਰੀਆਂ ਦੀ ਗਿਣਤੀ ਕਿੰਨੀ ਨਿਸ਼ਚਿਤ ਕੀਤੀ ਗਈ ਹੈ? ਉੱਤਰ ਹੈ ਜੀ ਨੀਵੇਂ ਸਦਨ ਦੇ ਕੁੱਲ ਗਿਣਤੀ ਦੇ ਪੰਦਰਾਂ ਪ੍ਰਤੀਸ਼ਤ ਤੋਂ ਵੱਧ ਨਹੀਂ ਹੋ ਸਕਦੀ ਮੰਤਰੀਆਂ ਦੀ ਗਿਣਤੀ। ਪ੍ਰਸ਼ਨ ਨੰਬਰ ਚੌਵੀ, ਰਾਜ ਦਾ ਸ਼ਾਸਨ ਕਿਸ ਦੇ ਨਾਂ ਤੇ ਚੱਲਦਾ ਹੈ? ਉੱਤਰ ਹੈ ਜੀ ਰਾਜਪਾਲ ਦੇ ਨਾਂ ਦੇ ਉੱਤੇ ਰਾਜ ਦਾ ਸ਼ਾਸਨ ਜਿਹੜਾ ਚੱਲਦਾ ਹੈ। ਰਾਜਪਾਲ ਨੂੰ ਸੰਵਿਧਾਨਕ ਮੁਖੀਆ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਪੱਚੀ, ਭਾਰਤੀ ਸੰਵਿਧਾਨ ਦੀ ਕਿਸ ਧਾਰਾ ਵਿੱਚ ਰਾਜਪਾਲ ਦੀ ਨਿਯੁਕਤੀ, ਕੰਮਾਂ ਅਤੇ ਸ਼ਕਤੀਆਂ ਦਾ ਵਰਣਨ ਹੈ? ਉੱਤਰ ਹੈ ਜੀ ਧਾਰਾ ਇੱਕ ਸੌ ਤਰਵੰਜਾ ਤੋਂ ਲੈ ਕੇ ਇੱਕ ਸੌ ਸੱਠ ਤੱਕ ਰਾਜਪਾਲ ਦੀਆਂ ਸ਼ਕਤੀਆਂ ਤੇ ਕੰਮਾਂ ਦਾ ਜਿਹੜਾ ਹੈ ਵਰਣਨ ਕੀਤਾ ਗਿਆ ਹੈ। ਪ੍ਰਸ਼ਨ ਨੰਬਰ ਛੱਬੀ, ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈ? ਉੱਤਰ ਹੈ ਜੀ ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਸਲਾਹ ਦੇ ਨਾਲ ਜਿਹੜੇ ਰਾਜਪਾਲ ਦੀ ਨਿਯੁਕਤੀ ਕਰਦਾ ਹੈ। ਪ੍ਰਸ਼ਨ ਨੰਬਰ ਸਤਾਈ, ਰਾਜਪਾਲ ਦੀ ਨਿਯੁਕਤੀ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਉੱਤਰ ਹੈ ਜੀ ਪੈਂਤੀ ਸਾਲ ਜਿਹੜੀ ਉਮਰ ਹੈ ਉਹ ਹੋਣੀ ਚਾਹੀਦੀ ਹੈ ਔਰ ਇਸ ਦਾ ਜ਼ਿਕਰ ਧਾਰਾ ਇੱਕ ਸੌ ਸਤਵੰਜਾ ਦੇ ਵਿੱਚ ਕੀਤਾ ਜਾ ਪੈਂਤੀ ਸਾਲ ਜਾਂ ਉਸ ਤੋਂ ਵੱਧ ਵਿਅਕ- ਉਮਰ ਦੇ ਵਿਅਕਤੀ ਨੂੰ ਜਿਹੜਾ ਰਾਜਪਾਲ ਨਿਯੁਕਤ ਕੀਤਾ ਜਾ ਸਕਦਾ। ਪ੍ਰਸ਼ਨ ਨੰਬਰ ਅਠਾਈ, ਰਾਜਪਾਲ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਉੱਤਰ ਹੈ ਜੀ ਪੰਜ ਸਾਲ ਹੁੰਦਾ ਹੈ, ਪਰ ਰਾਸ਼ਟਰਪਤੀ ਉਸ ਨੂੰ ਪਹਿਲਾਂ ਵੀ ਹਟਾ ਸਕਦਾ ਹੈ, ਪਰ ਰਾਜਪਾਲ ਨੂੰ ਮਹਾਂਦੋਸ਼ ਰਾਹੀਂ ਜਿਹੜਾ ਨਹੀਂ ਹਟਾਇਆ ਜਾ ਸਕਦਾ। ਅੱਗੇ ਹੈ ਜੀ ਪ੍ਰਸ਼ਨ ਨੰਬਰ ਉਨੱਤੀ, ਕੀ ਰਾਜਪਾਲ ਦੀ ਬਦਲੀ ਕੀਤੀ ਜਾ ਸਕਦੀ ਹੈ? ਜੀ ਹਾਂ, ਰਾਸ਼ਟਰਪਤੀ ਜਿਹੜਾ ਰਾਜਪਾਲ ਦੀ ਬਦਲੀ ਕਰ ਸਕਦਾ ਹੈ। ਪ੍ਰਸ਼ਨ ਨੰਬਰ ਤੀਹ, ਜ਼ਿਲ੍ਹਾ ਜੱਜਾਂ ਦੀ ਨਿਯੁਕਤੀ ਅਤੇ ਤਰੱਕੀ ਕੌਣ ਕਰਦਾ ਹੈ? ਉੱਤਰ ਹੈ ਜੀ ਰਾਜਪਾਲ। ਪ੍ਰਸ਼ਨ ਨੰਬਰ ਇਕੱਤੀ, ਵਿੱਤੀ ਬਿੱਲ ਕਿਸ ਦੀ ਸਿਫਾਰਸ਼ ਨਾਲ ਵਿਧਾਨ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ? ਉੱਤਰ ਹੈ ਜੀ ਰਾਜਪਾਲ ਦੀ ਸਿਫਾਰਸ਼ ਦੇ ਨਾਲ ਜਿਹੜਾ ਵਿੱਤੀ ਬਿੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ।
ਪ੍ਰਸ਼ਨ ਨੰਬਰ ਬੱਤੀ, ਰਾਜਪਾਲ ਦੀਆਂ ਨਿਆਇਕ ਸਹੂਲਤਾਂ ਦੱਸੋ। ਰਾਜਪਾਲ ਨੂੰ ਜਿਹੜੀਆਂ ਨਿਆਇਕ ਸਹੂਲਤਾਂ ਮਿਲੀਆਂ ਹੋਈਆਂ ਨੇ ਜੀ, ਉਹ ਸਭ ਤੋਂ ਪਹਿਲਾਂ ਇਹ ਹੈ ਕਿ ਸ਼ਕਤੀਆਂ ਦੀ ਵਰਤੋਂ ਅਤੇ ਕਰਤੱਵਾਂ ਦੀ ਜਿਹੜੀ ਪਾਲਣਾ ਲਈ ਕਿਸੇ ਅਦਾਲਤ ਸਾਹਮਣੇ ਜਵਾਬਦੇਹ ਨਹੀਂ ਹੈ। ਆਪਣੀਆਂ ਸ਼ਕਤੀਆਂ ਦੀ ਵਰਤੋਂ ਅਤੇ ਕਰਤੱਵਾਂ ਦੀ ਪਾਲਣਾ ਲਈ ਉਹ ਕਿਸੇ ਵੀ ਅਦਾਲਤ ਦੇ ਸਾਹਮਣੇ ਅਦਾਲਤ ਦੇ ਸਾਹਮਣੇ ਜਵਾਬਦੇਹ ਨਹੀਂ ਹੈ ਜੀ। ਨੰਬਰ ਦੋ ਤੇ ਕਾਰਜਕਾਲ ਦੇ ਦੌਰਾਨ ਕੋਈ ਫੌਜਦਾਰੀ ਮੁਕੱਦਮਾ ਨਹੀਂ ਕੀਤਾ ਜਾ ਸਕਦਾ ਰਾਜਪਾਲ ਤੇ। ਨੰਬਰ ਤਿੰਨ ਤੇ ਹੈ ਜੀ, ਕਾਰਜਕਾਲ ਦੌਰਾਨ ਉਸ ਨੂੰ ਨਜ਼ਰਬੰਦ ਨਹੀਂ ਕੀਤਾ ਜਾ ਸਕਦਾ। ਨੰਬਰ ਚਾਰ ਹੈ ਜੀ, ਰਾਜਪਾਲ ਵਿਰੁੱਧ ਦੀਵਾਨੀ ਮੁਕੱਦਮਾ ਕਰਨ ਲਈ ਦੋ ਮਹੀਨੇ ਪਹਿਲਾਂ ਨੋਟਿਸ ਦੇਣਾ ਪੈਂਦਾ ਹੈ। ਨੰਬਰ ਤੇਤੀ ਹੈ ਜੀ, ਪ੍ਰਸ਼ਨ ਨੰਬਰ ਤੇਤੀ, ਰਾਜਪਾਲ ਦੀਆਂ ਇੱਛੁਕ ਸ਼ਕਤੀਆਂ ਕਿਹੜੀਆਂ ਹਨ? ਉੱਤਰ ਹੈ ਜੀ, ਮੁੱਖ ਮੰਤਰੀ ਦੀ ਮਰਜ਼ੀ ਦੇ ਨਾਲ ਉਹ ਨਿਯੁਕਤੀ ਕਰਨ ਨਿਯੁਕਤੀ ਕਰਨ ਸਮੇਂ ਆਪਣੀ ਇੱਛੁਕ ਸ਼ਕਤੀਆਂ ਦੀ ਵਰਤੋਂ ਕਰ ਸਕਦਾ ਹੈ। ਜਦੋਂ ਕਿਸੇ ਵੀ ਰਾਜਨੀਤਿਕ ਦਲ ਨੂੰ ਬਹੁਮਤ ਪ੍ਰਾਪਤ ਨਹੀਂ ਹੁੰਦਾ ਤਾਂ ਆਪਣੀ ਮਰਜ਼ੀ ਦੇ ਨਾਲ, ਇੱਛਾ ਦੇ ਨਾਲ ਕਿਸੇ ਨੂੰ ਮੁੱਖ ਮੰਤਰੀ ਜਿਹੜਾ ਉਹ ਨਿਯੁਕਤ ਕਰ ਸਕਦਾ ਹੈ ਔਰ ਮੰਤਰੀ ਪਰਿਸ਼ਦ ਨੂੰ ਜਿਹੜਾ ਉਹ ਭੰਗ ਵੀ ਕਰ ਸਕਦਾ ਹੈ। ਪ੍ਰਸ਼ਨ ਨੰਬਰ ਚੌਂਤੀ, ਰਾਜ ਦੇ ਵਿਸ਼ਵ ਵਿਦਿਆਲਿਆਂ ਦਾ ਕੁਲਪਤੀ ਕੌਣ ਹੁੰਦਾ ਹੈ? ਉੱਤਰ ਹੈ ਜੀ, ਰਾਜਪਾਲ। ਯੂਨੀਵਰਸਿਟੀਆਂ ਦਾ ਜਿਹੜਾ ਕੁਲਪਤੀ ਕੌਣ ਹੁੰਦਾ ਹੈ? ਰਾਜਪਾਲ। ਪ੍ਰਸ਼ਨ ਨੰਬਰ ਪੈਂਤੀ, ਵਿਧਾਨ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਕੌਣ ਕਰਦਾ ਹੈ? ਉੱਤਰ ਹੈ ਜੀ, ਸਪੀਕਰ ਜਿਹੜਾ ਹੈ ਉਹ ਵਿਧਾਨ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਕਰਦਾ ਹੈ। ਪ੍ਰਸ਼ਨ ਨੰਬਰ ਛੱਤੀ, ਰਾਜ ਵਿੱਚ ਸੰਵਿਧਾਨਕ ਮਸ਼ੀਨਰੀ ਫੇਲ ਹੋਣ ਦੌਰਾਨ ਰਾਜ ਦੀਆਂ ਸ਼ਕਤੀਆਂ ਕਿਸ ਕੋਲ ਜਾਂਦੀਆਂ ਹਨ? ਉੱਤਰ ਹੈ ਜੀ, ਜਿਹੜੀਆਂ ਕਾਰਜਪਾਲਿਕਾ ਸ਼ਕਤੀਆਂ ਨੇ ਉਹ ਰਾਸ਼ਟਰਪਤੀ ਕੋਲ ਔਰ ਜਿਹੜੀਆਂ ਵਿਧਾਨਕ ਸ਼ਕਤੀਆਂ ਨੇ ਉਹ ਸੰਸਦ ਦੇ ਕੋਲ ਜਾਂਦੀਆਂ ਨੇ। ਸੋ ਰਾਜ ਸਰਕਾਰ ਦੇ ਢਾਂਚੇ ਦੇ ਨਾਲ ਸੰਬੰਧਿਤ ਇਹ ਸੀ ਜੀ ਕੁਝ ਮਹੱਤਵਪੂਰਨ ਪ੍ਰਸ਼ਨ। ਸੋ ਇਸ ਤੋਂ ਬਾਅਦ ਫਿਰ ਸੰਸਦੀ ਗੌਰਮੈਂਟ ਦੇ ਨਾਲ ਸੰਬੰਧਿਤ ਜਿਹੜੇ ਟੌਪਿਕ ਨੇ ਜੀ, ਉਸ ਤੇ ਨੋਟਸ ਲੈ ਕੇ ਹਾਜ਼ਰ ਹੋਵਾਂਗੇ। ਸੋ ਉਮੀਦ ਹੈ ਕਿ ਪਸੰਦ ਆਉਣਗੇ। ਪਸੰਦ ਆਉਣ ਤੇ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।